ਮੈਂ ਹਰਸ਼ਾਵਟਮ ਬਾਈ ਮਦਨਮਨ ਮਾਲਵੀਆ ਰੌਲੇ ਮਰੇ ਸਾਰੇ ਚਾਰ ਪੰਜ ਬੰਦੇ ਆਏ ਰਾਤੀ 11 ਵਜੇ ਪਹਿਲੇ ਉਹ ਪਿਸ਼ਾਬ ਕੀਤਾ ਉਹ ਪਹੁੰਚੇ ਉਹਨਾਂ ਨੂੰ ਹਟਾਇਆ ਉਹ ਲੜ ਝਗੜ ਕੇ ਗਾਲ੍ਹਾਂ ਮੰਦੇ ਕੱਢ ਕੇ ਚਲੇ ਗਏ ਉਸ ਤੋਂ ਬਾਅਦ ਸਾਡੇ ਬੰਦੇ ਕੈਸ਼ ਗਿਣਦੇ ਪਏ ਸੀ ਸੇਲਮੈਂਟ ਪٹرول ਪੰਪ ਬੰਦ ਕਰਕੇ ਉਹ ਅਚਾਨਕ ਹੀ ਪੰਜ ਸੱਤ ਬੰਦੇ ਆਨੇ ਕਿ ਉਹਨਾਂ ਤੇ ਹਮਲਾ ਕਰਨ ਦੋ ਬੰਦੇ ਸਾਡੇ ਜ਼ਖਮੀ ਕਰਤੇ ਆ ਦੋ ਬਾਰ ਭਜਦੇ ਗਏ ਸੀ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬੰਦੀ ਹੋ ਪੁਲਿਸ ਟੋਲ ਟੌਨ ਦੇ ਕਿੰਨੇ ਮਲਾਜੇ ਅੰਦਰ ਕੰਮ ਚ ਚਾਰ ਬੰਦੇ ਕੰਮ ਕਰਦੇ ਉਸ ਟਾਈਮ ਬਾਅਦ ਕਿੰਨੇ ਬੰਦੇ ਆਏ ਸੀਗੇ ਪੂਰੇ ਘਰੋਂ ਪੰਪ ਅੰਦਰ ਉਹ ਪੰਜ 6 ਬੰਦੇ ਗਏ ਸੀ ਕੀ ਕੀ ਹੋਇਆ ਕੀ ਸੀਗਾ ਕਿ ਜਿਸ ਤਰ੍ਹਾਂ ਅੰਦਰ ਆਂਦੇ ਆ ਕੈਸ਼ ਗਿੰਦੇ ਪਏ ਸੀ ਨਾਲੇ ਕੈਸ਼ ਖੋ ਕੇ ਲੈ ਗਏ ਤੇ ਨਾਲੇ ਮਤਲਬ ਕਿ ਉਹਨਾਂ ਜ਼ਖਮੀ ਕਰ ਗਏ ਕਿ ਕਿੰਨੀ ਕੈਸ਼ ਲੈ ਗਏ ਸੀ ਲਗਭਗ 25000 ਮੋਬਾਈਲ ਫੋਨ ਲੱਗੇਗੇ ਮੋਬਾਈਲ ਫੋਨ ਦੋ ਮੋਬਾਈਲ ਫੋਨ ਉਹਨਾਂ ਦਾ ਦੋ ਜਿਹੜੇ ਅੰਦਰ ਬੈਠੇ ਸੀ ਉਹਨਾਂ ਦੇ ਮੋਬਾਈਲ ਫੋਨ ਹਥਿਆਰ ਵੀ ਸੀ ਉਹ ਤੇ ਹਥਿਆਰ ਹੈਗੇ ਸੀ ਕਿਆ ਸੀ ਹਾਂਜੀ ਪੰਤੋਰੀ ਕੀਤੀ ਪੂਰੀ ਆਪਾਂ ਪੰਤੋਰੀ ਪੂਰੀ ਕੀਤੀ ਹੈ ਜੀ ਜਿਹੜੇ ਜਖਮੀ ਕਿੰਨਾ ਕੋ ਹੈ ਜਿਹੜੇ ਜਖਮੀ ਕਾਫੀ ਇੱਕ ਤਾਂ ਕਾਫੀ ਹੈਗਾ ਉਹਦਾ ਆਈਸੀਯੂ ਦੇ ਵਿੱਚ ਆਈਸੀਯੂ ਹਾਂਜੀ ਹਾਂਜੀ ਤੇ ਇਥੇ ਇਤਨਾ ਪੁਰਾਣਾ ਇਲਾਕਾ ਕਦੇ ਪਹਿਲੇ ਇਸ ਤਰ੍ਹਾਂ ਕਦੇ ਨਾ ਨਾ ਅਜੇ ਤੱਕ ਨਹੀਂ ਕਰਿਆ 70 ਸਾਲ ਪੁਰਾਣਾ ਪੰਪ ਹੈ ਜੀ ਇਹ ਪਹਿਲੀ ਵਾਰੀ ਇਹੋ ਜੀ ਵਾਰਤਾਤ ਹੈ ਲੈ ਜੇ ਨੀ ਪੀਸੀਆ ਪੁਲਿਸ ਦੇ ਕੋਲ ਨਹੀਂ ਸੀ ਸੀ। ਈਸੀਆ ਦੇ ਗਾਰਡ ਦੇਖਣ ਗਿਆ ਪਰ ਕ੍ਰਿਸਟਲ ਚੌਂਕ ਦੇ ਵਿੱਚ ਤੱਕ ਹੋ ਕੇ ਆਇਆ ਉੱਥੇ ਕੋਈ ਪੀਸੀਆ ਰੀਆ ਪੁਲਿਸ ਮੁਲਾਜ਼ਮ ਕੋਈ ਨਹੀਂ ਸੀ। ਚਲੋ ਇਹ ਦੇਖਣਾ ਸਰ ਸਾਹਿਬ ਜੀ ਐਫਆਈਆਰ ਦਰਜ ਹੋ ਗਈ। ਅੱਗੇ ਦਰਜ ਹੋਣ ਦੀ ਮੰਗ ਕਰਦੇ। ਬਸ ਇੱਕ ਬੰਦਿਆਂ ਨੂੰ ਫੜਿਆ ਜਾਏ ਤੇ ਸਭ ਤੋਂ ਸਭ ਕਾਰਵਾਈ ਕੀਤੀ ਜਾਏ ਤਾਂ ਕਿ ਉਹਨਾਂ ਨੂੰ ਠੱਲ ਪਵੇ ਕਿ ਅੱਗੋਂ ਤੋਂ ਉਹਨਾਂ ਮਰਗੀ ਕੋਈ ਹੋਰ ਕਿਸੇ ਨੂੰ ਜੁਰਤ ਨਾ ਪਵੇ। ਲੱਗਦਾ ਕਿ ਕਿਹੜੇ ਪੁਲਿਸ ਦੇ ਮੁਲਾਜ਼ਮ ਹੈ ਜਿਹੜੇ ਲੋਕ ਕੰਮ ਕਰਦੇ ਉਹ ਡਰੇ ਹੋਏ ਨੇ ਸਹਿਮੇ ਹੋਏ ਨੇ। ਉਹ ਤਾਂ ਸਹਿਮੇ ਹੋਏ ਜੀ ਉਹ ਤਾਂ ਰਸਤੀ ਡਿਊਟੀ ਕਰਨ ਨੂੰ ਹੀ ਸਹਿਮੇ ਹੁੰਦੇ। पुलिस प्रशासन बोल जाती पुलिस प्रशासन बाद क्या आए एक पुलिसार्थी कंप्लेंट की थी हो गई हां जी उस बाद भी पान तोड़ कर गए है ते ते द, शीशे भान गए सारे किला टाइम बता लो इसे गन्नू दा होवे 30 साल हो गए पंप नु 70 साल हो गए कदे एक तरह बाकी आज तक पहली वारी है ਪ੍ਰੀਸੀਆ ਦਿਨ ਵੇਲੇ ਦਾ ਇੱਥੇ ਆ ਜਾਂਦੇ ਆ ਰਾਤ ਵੇਲੇ ਯਰਕ ਪੂਰੀ ਪ੍ਰੋਬਲਮ ਕੀ ਮੰਨ ਕੀ ਕਰਦੇ ਆ ਮੰਗਿਆ ਹੋਈ ਕਰਨੇ 7 7 ਯਾਦ ਕੀ ਹੈ ਉਹਨਾਂ ਨੂੰ ਸਰ دیر ਰਾਤ ਕਿਸ ਚੌਂਕ ਤੇ ਕੋਈ ਜਿਹੜਾ ਪਰੋਪਾ ਸਰ ਉੱਥੇ ਕੋਈ ਕਿਹਾ ਜਿਹੜੇ ਲੁੱਟ ਹੋਈ ਸਰ ਕੀ ਅਸਰ ਕਰ ਮੰਨ ਆ ਅ ਇਹਨੂੰ ਅਸੀਂ ਲੁੱਟ ਨਹੀਂ ਕਹਿ ਸਕਦੇ ਜੀ ਇਹ ਰਾਤ ਸਾਨੂੰ ਇਨਫਰਮੇਸ਼ਨ ਆਈ ਸੀਗੀ ਕਿ ਇੱਥੇ ਆ ਕੇ ਇਹਦੇ ਸਾਡਾ ਕੁੱਟਮਾਰ ਕਰਕੇ ਤੇ ਮੋਬਾਈਲ ਤੇ ਕੋਈ ਕੈਸ਼ ਖੋ ਕੇ ਲੈ ਗਿਆ ਤੇ ਇਹ ਹਰਸ਼ਾ ਪੈਟਰੋਲ ਪੰਪ ਆ ਮਾਲਵੀਆ ਰੋਡ ਤੇ ਇਹਦੇ ਸਬੰਧੀ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ ਤੇ ਉਦੋਂ ਤੋਂ ਇਹ ਗੱਲ ਸਾਹਮਣੇ ਆਈ ਵੀ ਕੋਈ ਲੜਕਾ ਜਿਹਨੇ ਕੁੱਟਮਾਰ ਕੀਤੀ ਆ ਉਥੇ ਅ ਪੰਪ ਦੇ ਇੱਕ ਨੁੱਕਰ ਤੇ ਅ ਪਿਸ਼ਾਬ ਕਰਦਾ ਸੀਗਾ ਜਿਹਨੂੰ ਉਸ ਪੰਪ ਦੇ ਜਿਹੜਾ ਕੰਮ ਕਰਦਾ ਮੁੰਡਾ ਆ ਉਹਨੇ ਰੋਕਿਆ ਵੀ ਤੂੰ ਇਦਾਂ ਨਾ ਕਰ ਇਹਨਾਂ ਦੀ ਉਸ ਚੀਜ਼ ਤੋਂ ਵੈਸਾ ਵਸਾਈ ਹੋ ਗਈ ਇਹ ਉਤੋਂ ਬਾਅਦ ਉਤੋਂ ਜਦੋਂ ਆਪਸ ਵਿੱਚ ਬੈਸੇ ਆ ਉਤੋਂ ਬਾਅਦ ਉਹ ਚਲ ਗਿਆ ਜੀ ਤੇ ਕੁਝ ਅੱਧੇ ਪੌਣੇ ਘੰਟੇ ਬਾਅਦ ਉਹ ਫਿਰ ਵਾਪਸ ਆਉਂਦਾ ਹੈ ਤੇ ਕੁਝ ਚਾਰ ਪੰਜ ਬੰਦੇ ਉਹਦੇ ਨਾਲ ਹੋਰ ਆਉਂਦੇ ਆ ਉਤੋਂ ਬਾਅਦ ਆ ਕੇ ਅੰਦਰ ਬੈਠੇ ਹੁੰਦੇ ਆ ਇਹ ਇਹ ਦੋ ਜਾਨੇ ਇਹਨਾਂ ਨਾਲ ਆ ਕੇ ਕੁੱਟਮਾਰ ਕਰਦੇ ਆ ਤੇ ਕੁੱਟਮਾਰ ਕਰਨ ਤੋਂ ਬਾਅਦ ਇਹਦੇ ਦਸਤਾਨਕੀ ਇਹ ਦੋ ਮੋਬਾਈਲ ਲੈ ਗਏ ਆ ਨਾਲ ਕੈਸ਼ ਲੈ ਗਏ ਆ ਤੇ ਮੌਜਮਾਨ ਵੀ ਕੋਈ ਜ਼ਖਮੀ ਹੋਇਆ ਨਹੀਂ ਹਾਂਜੀ ਇੱਕ ਨੌਜਵਾਨ ਆ ਮੁੰਡਾ ਕਾਸ਼ਦੀਪ ਸਿੰਘ ਜਿਹੜਾ ਪੰਪ ਤੇ ਜਿਹੜਾ ਕੰਮ ਕਰਦਾ ਉੱਥੇ ਸੇਲਸਮੈਨ ਦਾ ਤੇ ਉਹਦੇ ਸੱਟ ਲੱਗੀ ਆ ਨਾਲ ਬਰਿਆਮ ਸਿੰਘ ਆ ਉਹ ਵੀ ਛਡਾਉਂਦਾ ਸੀ ਤੇ ਉਹਦੇ ਵੀ ਮਾਮੂਲੀ ਜੀ ਸੱਟ ਲੱਗੀ ਆ ਤੇ ਕਾਸ਼ਦੀਪ ਸਿੰਘ ਦੇ ਵੀ ਸੱਟ ਲੱਗੀ ਆ ਉਹਦੇ ਸੰਬੰਧੀ ਸੀ ਐਮਐਲਆਰ ਪ੍ਰਕਿਊਰ ਕਰ ਰਹੇ ਆ ਤੇ ਇਹਦੇ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਕਰਕੇ ਪਰਚਾ ਦਰਜ ਕਰਤਾ ਜੀ ਤੇ ਦੋਸ਼ੀਆਂ ਦੀ ਪਾਲ ਕਰ ਰਹੇ ਆ ਹਾਂਜੀ ਹਾਂਜੀ ਉਹਦੇ ਚ ਵੀ ਉਹਨਾਂ ਨੇ ਸ਼ੀਸ਼ੇ-ਸ਼ੂਸ਼ੇ ਤੋੜੇ ਆ ਜੀ ਉਹ ਸ਼ੀਸ਼ੇ ਤੋੜੇ ਆ ਚਲੋ ਬਾਕੀ ਉਹ ਤੋਂ ਇਲਾਵਾ ਹੋਰ ਕੋਈ ਤੁਹਾਨੂੰ ਤੋਂ ਸਾਹਮਣੇ ਆਈ ਸ਼ੀਸ਼ੇ ਤੋੜਨੇ ਜਰੂਰ ਸਾਹਮਣੇ ਹੋ ਸਕਦਾ ਤਕੜਾ ਹੈਗਾ ਜੀ ਜਾਂ ਲੁੱਟ ਦੀ ਨੀਅਤ ਦੇ ਨਾਲ ਆਈ ਸੀ ਨਹੀਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਦਾ ਜੀ ਲੁੱਟ ਕੋਈ ਨਹੀਂ ਸੀਗੀ ਅਸਲ 'ਚ ਉਹ ਇਹਨਾਂ ਦਾ ਝਗੜਾ ਹੋ ਗਿਆ ਵੈਸਾ ਵਸਾਈ ਤੋਂ ਬਾਅਦ ਜਿਹੜਾ ਉਹਨੇ ਆ ਕੇ ਜਿਹੜਾ ਕੋਈ ਬਦਲੇ ਦੀ ਨੀਅਤ ਨਾਲ ਜਾਂ ਰੰਜਿਸ਼ ਰੱਖ ਕੇ ਮਨ ਦੇ ਵਿੱਚ ਉਹ ਦੁਬਾਰਾ ਆਇਆ ਹੈ ਕਿ ਮੈਂ ਇਹਨਾਂ ਨੂੰ ਮਲੇ ਮਾੜਾ ਬੋਲਿਆ ਤਾਂ ਮੈਂ ਗੱਲ ਪੈ ਗਿਆ ਤੇ ਨੋਜੋਨਾਂ ਪਛਾਣ ਹੋ ਚੁੱਕੀ ਜਿਹੜੇ ਨੇ ਉਹ ਸੀ ਕਰ ਰਿਹਾ ਜੀ ਬੜੀ ਬੜੀ ਜੰਗੀ ਪੱਦਰ ਤੇ ਕਰ ਰਹੇ ਆ ਵੀ ਉਹਨਾਂ ਨੂੰ ਅਸੀਂ ਪਛਾਣ ਕਰਕੇ इवन ਕਿਸੇ ਸ਼ਾਮ ਤੱਕ ਹੀ ਅਰੈਸਟ ਕਰੀਏ ਤਾਂ ਜੋ ਇਹੋ ਜੀ ਜਿਹੜੀ ਆ ਨੌਨਸੈਂਸ ਇਹੋ ਜੀ ਗੁੰਡਾਗਰਦੀ ਜਾਂ ਇਹੋ ਜਿਹਾ ਕੰਮ ਜਿਹੜਾ ਕੋਈ ਵੀ ਅੱਗੇ ਤੋਂ ਨਾ ਕਰੇ ਟੋਟਲ ਸਭ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ? ਅ 6 ਤੋਂ 7 ਮੁੰਡੇ ਉਹ ਦੱਸਿਆ ਜੀ ਉਹ ਅਸੀਂ ਹੋਰ ਵੀ ਸਾਰੇ ਪੱਖ ਤੋਂ ਵੇਖ ਰਹੇ ਆ ਵੀ ਉਹਦੀ ਗਿਣਤੀ ਇੰਨੀ ਸੀਗੀ ਜਾਂ ਹੋਰ ਗੱਲ ਆ ਜਿਹੜੇ ਉਹ ਮੋਬਾਈਲ ਲੈ ਕੇ ਗਏ ਜਾਂ ਕੈਸ਼ ਲੈ ਕੇ ਗਏ ਉਹਦੇ ਸਬੰਧੀ ਵੀ ਅਸੀਂ ਪੂਰਾ ਵੈਰੀਫਾਈ ਕਰਾਂਗੇ ਇਹ ਇਹਦੇ ਚ ਮਤਲਬ ਬਿਲਕੁਲ ਇਹੋ ਚੀਜ਼ ਹੋਈ ਹੈ ਕਿ ਜਾਂ ਕੁਝ ਹੋ ਗਿਆ ਹੈ ਸੀਸੀਟੀਵੀ ਕੋਈ ਸਾਹਦੇ ਆਈ ਹੈ ਹਾਂ ਉਹ ਸਾਰਾ ਕੁਝ ਅਸੀਂ ਵੇਖ ਰਹੇ ਹਾਂ ਜੀ